ਸੀ ਸਿੰਗਾਪੁਰ ਵਿੱਚ ਦੋ ਸਾਲ ਵਾਸਤੇ ਮੈਂ ਹੈਲਪਰ ਦੇ ਤੌਰ ਤੇ ਕੰਮ ਕਰਦੀ ਰਹੀ ਹਾਂ ਤੇ ਉੱਥੇ ਦੋ ਸਾਲਾਂ ਤੋਂ ਬਾਅਦ ਮੈਂ ਘਰੇ ਆਈ ਹਾਂ। ਮੇਰੇ ਅ, ਮੰਮੀ ਬਹੁਤ ਜ਼ਿਆਦਾ, ਮੈਂ ਪਹਿਲਾਂ ਠੀਕ ਸੀ ਮੰਮੀ ਜੀ, ਜਦੋਂ ਮੈਂ ਵਾਪਸ ਸਿੰਗਾਪੁਰ ਵਿੱਚ ਕੰਮ ਕਰਨ ਵਾਸਤੇ ਗਈ, ਉਸ ਤੋਂ ਬਾਅਦ ਮੰਮੀ ਉਹਨਾਂ ਦੇ ਦਿਲ ਦੀ ਧੜਕਣ ਵਧਣੀ ਸ਼ੁਰੂ ਹੋ ਗਈ। ਫਿਰ ਜਿੰਨੀ ਵੀ ਮੇਰੀ ਕਮਾਈ ਆਉਂਦੀ ਰਹੀ ਹੈ, ਉਹ ਸਾਰੀ ਉਹਨਾਂ ਦੇ ਉੱਤੇ ਹੀ ਲੱਗਦੀ ਰਹੀ ਹੈ। ਸੋ ਉਹਦੇ ਕਰਕੇ ਫਿਰ ਬਾਅਦ ਵਿੱਚ ਮੰਮੀ ਦੀ ਡੈਥ ਹੋ ਗਈ। ਨਾ ਤੇ ਉਹ ਪੈਸੇ ਹੀ ਮੈਂ ਸੇਵ ਕਰ ਪਾਈ ਤੇ ਨਾ ਹੀ ਮੈਂ ਆਪਣੀ ਮਾਂ ਨੂੰ ਬਚਾ ਪਾਈ। ਇਹ ਕੰਮ ਕਰਦੇ ਹਾਂ ਇਸ ਤਰ੍ਹਾਂ, ਜਦੋਂ ਦਿਹਾੜੀ ਡੱਪਾ ਡੈਡੀ ਜੀ ਉਹਨਾਂ ਨੂੰ ਮਿਲ ਜਾਂਦਾ ਜਾਂ ਵੀਰੇ ਉਹਨਾਂ ਨੂੰ ਮਿਲ ਜਾਂਦਾ ਤੇ ਉਹ ਫਿਰ ਕਰਕੇ ਲੈ ਆਉਂਦੇ ਆ। ਬਹੁਤ ਮੁਸ਼ਕਲ ਦੇ ਨਾਲ ਚੱਲਦਾ ਹੈ ਵੀਰੇ, ਜਦੋਂ ਫਿਰ ਇਸ ਤਰ੍ਹਾਂ ਦਿਹਾੜੀ ਹੁੰਦੀ ਹੈ, ਕਈ ਵਾਰੀ ਨਹੀਂ ਹੁੰਦਾ ਤੇ ਫਿਰ ਨਹੀਂ ਹੁੰਦਾ। ਸੋ ਕਈ ਵਾਰੀ ਜਦੋਂ ਹੁੰਦੇ ਆ ਪੈਸੇ ਕੋਲ, ਉਦੋਂ ਬਣ ਜਾਂਦੀ ਹੈ। ਸਾਨੂੰ ਨਹੀਂ ਸਰ ਅੱਜ ਤੱਕ ਕਣਕ ਵੀ ਨਹੀਂ ਮਿਲਦੀ, ਨਾ ਹੀ ਸਾਨੂੰ ਕੋਈ ਸਿਲੰਡਰ ਦੀ ਸਹੂਲਤ ਮਿਲੀ ਹੈ, ਨਾ ਹੀ ਘਰ ਬਾਰ ਦੀ ਕੋਈ ਸਹੂਲਤ ਨਹੀਂ ਮਿਲੀ ਸਰ। ਇੰਨੀ ਵਾਰ ਡੈਡੀ ਜੀ ਉਹਨਾਂ ਨੇ ਅ, ਪਰ ਅ, ਜਾ ਕੇ ਸਰਟੀਫਿਕੇਟ ਵੀ ਦਿੱਤੇ ਆ, ਪਰ ਅੱਜ ਤੱਕ ਸਾਨੂੰ ਕੋਈ ਸਹੂਲਤ ਨਹੀਂ ਮਿਲੀ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਸਰੋਤਿਓ, ਅੱਜ ਅਸੀਂ ਜਿਸ ਪਰਿਵਾਰ ਦੀ ਦਾਸਤਾਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬਹੁਤ ਦਰਦ ਭਰੀ ਦਾਸਤਾਨ ਹੈ। ਅ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਪਿੰਡ ਸੋਹਲ। ਇਸ ਪਰਿਵਾਰ ਦੀ ਧੀ ਨੇ ਬੜਾ ਸੰਘਰਸ਼ ਕੀਤਾ ਹੈ, ਫੋਰਨ ਕੰਟਰੀ ਦੇ ਵਿੱਚ ਵੀ ਗਈ ਹੈ, ਪਰ ਘਰ ਦੇ ਜਿਹੜੇ ਹਾਲਾਤ ਹੈ ਉਹ ਨਹੀਂ ਸੁਧਰ ਸਕੇ। ਕਾਰਨ ਕੀ ਹੈ ਕਿ ਇੰਨਾ ਚਿਰ ਮਿਹਨਤ ਵੀ ਕੀਤੀ ਹੈ ਤਾਂ ਘਰ ਦੇ ਹਾਲਾਤ ਨਹੀਂ ਸੁਧਰ ਸਕੇ। ਜਿਹੜੇ ਘਰ ਦੇ ਮਕਾਨ ਦੋ ਕਮਰੇ ਨੇ, ਉਹ ਵੀ ਅ, ਬਾਲਿਆਂ ਵਾਲੀ ਛੱਤਾਂ ਨੇ। ਕੈਮਰਾਮੈਨ ਨੂੰ ਕਵਾਂਗਾ ਕਿ ਇੱਕ ਵਾਰੀ ਉਹ ਸਾਰਾ ਘਰ ਦਾ ਜਿਹੜਾ ਵਿਊ ਆ ਉਹ ਦਿਖਾਇਆ ਜਾਵੇ। ਘਰ ਦੀ ਦੀਵਾਰ ਤੱਕ ਨਹੀਂ ਹੈਗੀ, ਕੋਈ ਘਰ ਦੀ ਸੇਫਟੀ ਨਹੀਂ ਹੈਗੀ ਕਿ ਇਹ ਪਰਿਵਾਰ ਦੇ ਚ- ਅ, ਵੇਖੋ ਕੰਧਾਂ ਤੱਕ ਨਹੀਂ ਹੈਗੀਆਂ। ਅ, ਚਾਰ ਚੁਫੇਰੇ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਇੱਕ ਵਾਰੀ ਇੱਥੋਂ ਤੱਕ ਕਿ ਜਿਹੜੇ ਬਾਥਰੂਮ ਬਣੇ ਨੇ, ਉਹਨਾਂ ਬਾਥਰੂਮਾਂ ਦੇ ਅ, ਛੱਤ ਵੀ ਨਹੀਂ ਹੈਗੀ ਕਿ ਬਾਈ ਚਾਂਸ ਜਦੋਂ ਰਾਤ ਬਰਾਤੇ ਅ, ਜਦੋਂ ਉਹਨਾਂ ਬਾਥਰੂਮਾਂ 'ਚ ਜਾਣਾ ਕਿ ਮੀਂਹ ਪੈਂਦਾ ਹੋਵੇਗਾ ਤੇ ਕਿ ਕੀ ਹਾਲਾਤ ਹੁੰਦੇ ਹੋਣਗੇ। ਤੇ ਘਰ ਦੇ ਜਿਹੜੇ ਅ, ਛੱਤਾਂ ਨੇ ਉਹ ਬਾਲਿਆਂ ਵਾਲੀਆਂ ਨੇ। ਜਦੋਂ ਬਰਸਾਤ ਆਉਂਦੀ ਏ ਅ, ਕਿੱਦਾਂ ਪਰਿਵਾਰ ਜਿਹੜਾ ਇਹ ਸਾਰਾ ਅ, ਜ- ਅ, ਸਹਿੰਦਾ ਹੋਵੇਗਾ। ਇਸੇ ਤਰ੍ਹਾਂ ਦੋ ਕਮਰੇ ਨੇ, ਦੋਨਾਂ ਕਮਰਿਆਂ ਦੀ ਜਿਹੜੀਆਂ ਛੱਤਾਂ ਨੇ ਉਹ ਬਾਲਿਆਂ ਵਾਲੀਆਂ ਨੇ। ਜਦੋਂ ਬਰਸਾਤ ਪੈਂਦੀ ਏ ਤਾਂ ਉਦੋਂ ਚੋਂਦੇ ਨੇ, ਪਤਾ ਨਹੀਂ ਕਿਹੜੇ ਵੇਲੇ ਛੱਤ ਅ, ਡਿੱਗ ਜਾਵੇ। ਸੋ ਇਸ ਘਰ ਦੀ ਧੀ ਆ, ਬੜੀ ਅ, ਮਿਹਨਤ ਜਿਹਨੇ ਕੀਤੀ, ਆਪਾਂ ਉਹਦੇ ਨਾਲ ਅ, ਗੱਲਬਾਤ ਕਰਾਂਗੇ। ਅ, ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕ੍ਰਿਸ਼ਨਾ ਸੰਧੂ ਹੈ।
ਹਾਂਜੀ, ਤੇ ਭੈਣ ਮੇਰੀਏ, ਅਸੀਂ ਸੁਣਿਆ ਕਿ ਤੁਸੀਂ ਬਾਹਰ ਵੀ ਗਏ ਸੀ, ਕਿੱਥੇ ਗਏ ਸੀ?
ਸੀ ਸਿੰਗਾਪੁਰ ਵਿੱਚ ਦੋ ਸਾਲ ਵਾਸਤੇ ਮੈਂ ਹੈਲਪਰ ਦੇ ਤੌਰ ਤੇ ਕੰਮ ਕਰਦੀ ਰਹੀ ਹਾਂ ਤੇ ਉੱਥੇ ਦੋ ਸਾਲਾਂ ਤੋਂ ਬਾਅਦ ਮੈਂ ਘਰੇ ਆਈ ਹਾਂ।
ਤੇ ਜਦੋਂ ਤੁਸੀਂ ਆਏ, ਜੋ ਦੋ ਸਾਲ ਤੁਸੀਂ ਕਮਾਈ ਕੀਤੀ ਆ ਤੇ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ, ਉਹ ਫਿਰ ਕਮਾਈ ਕਿੱਥੇ ਤੁਹਾਡੀ ਗਈ?
ਮੇਰੇ ਮੰਮੀ ਬਹੁਤ ਜ਼ਿਆਦਾ, ਮੈਂ ਪਹਿਲਾਂ ਠੀਕ ਸੀ ਮੰਮੀ ਜੀ, ਜਦੋਂ ਮੈਂ ਵਾਪਸ ਸਿੰਗਾਪੁਰ ਵਿੱਚ ਕੰਮ ਕਰਨ ਵਾਸਤੇ ਗਈ, ਉਸ ਤੋਂ ਬਾਅਦ ਮੰਮੀ ਉਹਨਾਂ ਦੇ ਦਿਲ ਦੀ ਧੜਕਣ ਵਧਣੀ ਸ਼ੁਰੂ ਹੋ ਗਈ। ਫਿਰ ਜਿੰਨੀ ਵੀ ਮੇਰੀ ਕਮਾਈ ਆਉਂਦੀ ਰਹੀ ਹੈ, ਉਹ ਸਾਰੀ ਉਹਨਾਂ ਦੇ ਉੱਤੇ ਹੀ ਲੱਗਦੀ ਰਹੀ ਹੈ। ਸੋ ਉਹਦੇ ਕਰਕੇ ਫਿਰ ਬਾਅਦ ਵਿੱਚ ਮੰਮੀ ਦੀ ਡੈਥ ਹੋ ਗਈ। ਨਾ ਤਾਂ ਉਹ ਪੈਸੇ ਹੀ ਮੈਂ ਸੇਵ ਕਰ ਪਾਈ ਅਤੇ ਨਾ ਹੀ ਮੈਂ ਆਪਣੀ ਮਾਂ ਨੂੰ ਬਚਾ ਪਾਈ।
ਤੇ ਚਲੋ ਕੋ- ਭਾਵੁਕ ਨਾ ਹੋ ਭੈਣ ਜੀ। ਤੇ ਪਰ- ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਕਿੰਨੇ ਅ, ਮੈਂਬਰ ਨੇ ਤੇ ਅ, ਕਿੰਨੇ ਭਰਾ ਨੇ ਤੁਹਾਡੇ, ਉਹ ਕੀ ਕੰਮ ਕਰਦੇ ਨੇ?
ਮੇਰੇ ਦੋ ਭਰਾ ਨੇ ਅਤੇ ਦੋ ਅਸੀਂ ਭੈਣਾਂ ਹੈ। ਇੱਕ ਭੈਣ ਅੰਮ੍ਰਿਤਸਰ ਵਿੱਚ ਵਿਆਹੀ ਹੋਈ ਹੈ ਅਤੇ ਅਸੀਂ ਸਾਰੇ ਘਰ ਦਾ ਹੀ ਕੰਮ ਕਰਦੇ ਹਾਂ।
ਹੂੰ ਹੂੰ
ਇਸ ਤਰ੍ਹਾਂ ਜਦੋਂ ਦਿਹਾੜੀ ਦੱਪਾ ਡੈਡੀ ਜੀ ਉਹਨਾਂ ਨੂੰ ਮਿਲ ਜਾਂਦਾ ਜਾਂ ਵੀਰੇ ਉਹਨਾਂ ਨੂੰ ਮਿਲ ਜਾਂਦਾ ਅਤੇ ਉਹ ਫਿਰ ਕਰਕੇ ਲੈ ਆਉਂਦੇ ਆ।
ਹੂੰ ਹੂੰ ਤੇ ਮ- ਮ- ਮਾਤਾ ਦੀ ਡੈਥ ਹੋਈ ਨੂੰ ਕਿੰਨਾ ਚਿਰ ਹੋ ਗਿਆ ਹੈ?
ਸੱਤ ਮਹੀਨੇ ਹੋ ਗਏ ਨੇ ਸਰ ਹੁਣ ਤੱਕ।
ਅੱਛਾ।
ਹਾਂਜੀ।
ਤੇ ਪੈਸਾ ਤੇ ਉਹਨਾਂ ਤੇ ਕਾਫੀ ਲੱਗ ਗਿਆ ਹੋਣਾ, ਕਿ ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ?
ਉਹਨਾਂ ਦੀ ਦਿਲ ਦੀ ਧੜਕਣ ਵੱਧਦੀ ਹੁੰਦੀ ਸੀ, ਪਰ ਬਿਲਕੁਲ ਐਂਡ 'ਤੇ ਆਣ ਕੇ ਬਿਲਕੁਲ ਸਾਰਾ ਕੁਝ ਸਹੀ ਹੋ ਗਿਆ, ਬਟ ਪਤਾ ਨਹੀਂ ਲੱਗਾ ਬਾਅਦ ਵਿੱਚ ਕੀ ਹੋਇਆ, ਅਚਾਨਕ ਉਹਨਾਂ ਦੀ ਡੈਥ ਹੋ ਗਈ।
ਅ, ਭਰਾ ਭਰਾ ਵੀ ਦਿਹਾੜੀ ਦੱਪਾ ਹੀ ਕਰਦੇ ਨੇ ਕੋਈ ਉਹਨਾਂ ਦੇ ਵਿੱਚੋਂ? ਅ, ਕਿੰਨੇ ਵਿਆਹੇ ਜੋ ਤੁਸੀਂ?
ਸਿਰਫ ਇੱਕ ਭੈਣ ਹੀ ਵਿਆਹੀ ਹੋਈ ਹੈ ਅਤੇ ਬਾਕੀ ਅਸੀਂ ਤਿੰਨੋਂ ਕੁਆਰੇ ਹਾਂ।
ਅੱਛਾ।
ਹਾਂਜੀ।
ਤੇ ਉਹ ਵੀ ਜਦੋਂ ਤੁਸੀਂ ਬਾਹਰ ਗਏ ਹੋਵੋਗੇ ਉਦੋਂ ਹੀ ਅ, ਸ਼ਾਦੀ ਕੀਤੀ ਕਿ ਜਾਂ ਜਦੋਂ ਤੁਸੀਂ ਇੱਥੇ ਆ ਗਏ ਜੋ ਉਦੋਂ ਉਹਨਾਂ ਦੀ ਸ਼ਾਦੀ ਕੀਤੀ ਹੈ?
ਨਹੀਂ, ਉਹਨਾਂ ਦੀ ਪਹਿਲਾਂ ਹੀ ਸ਼ਾਦੀ ਮੰਮੀ ਦੇ ਹੁੰਦਿਆਂ ਹੀ ਹੋ ਗਈ ਸੀ।
ਅੱਛਾ।
ਜਦੋਂ ਮੰਮੀ ਜਿਉਂਦੇ ਸੀ ਉਦੋਂ ਹੀ ਉਹਨਾਂ ਦੀ ਮੈਰਿਜ ਹੋ ਗਈ ਵੱਡੇ ਦੀਦੀ ਦੀ।
ਹੂੰ ਹੂੰ ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਹੈ ਕਿੱਦਾਂ ਚੱਲਦਾ ਪਿਆ? ਕਿਉਂਕਿ ਤੁਸੀਂ ਹੁਣ ਆ ਗਏ ਜੋ, ਇੱਥੇ ਆ ਗਏ ਜੋ, ਤੇ ਅ, ਪਿਤਾ ਜੀ ਵੀ ਤੁਹਾਡੇ ਕਾਫੀ ਬਜ਼ੁਰਗ ਨੇ।
ਹਾਂਜੀ।
ਠੀਕ ਹੈ। ਇੱਕ ਭਰਾ ਤੁਹਾਡਾ ਅ, ਜਿਹੜਾ ਉਹ ਕਾਫੀ ਮੈਥ ਦੇ ਵਿੱਚ ਉਹ ਬੜਾ, ਉਹ ਵੀ ਥੋੜ੍ਹਾ ਦਿਮਾਗ ਮੈਨੂੰ ਅਪਸੈਟ ਜਾਪਦਾ ਹੈ, ਤੇ ਦੂਜਾ ਭਰਾ ਵੀ ਅ, ਦਿਹਾੜੀ ਦੱਪਾ ਹੀ ਕਰਦਾ।
ਹਾਂਜੀ।
ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਤੁਹਾਡਾ?
ਬਹੁਤ ਮੁਸ਼ਕਿਲ ਦੇ ਨਾਲ ਚੱਲਦਾ ਹੈ ਵੀਰੇ, ਜਦੋਂ ਫਿਰ ਇਸ ਤਰ੍ਹਾਂ ਦਿਹਾੜੀ ਹੁੰਦੀ ਹੈ, ਕਈ ਵਾਰੀ ਨਹੀਂ ਹੁੰਦਾ ਅਤੇ ਫਿਰ ਨਹੀਂ ਹੁੰਦਾ।
ਹੂੰ ਹੂੰ
ਸੋ ਕਈ ਵਾਰੀ ਜਦੋਂ ਹੁੰਦੇ ਆ ਪੈਸੇ ਕੋਲ ਉਦੋਂ ਬਣ ਜਾਂਦੀ ਹੈ।
ਠੀਕ। ਤੇ ਅ, ਜਦੋਂ ਮੰਨ ਕੇ ਚੱਲੋ ਕਿ ਪਰ- ਅ, ਤੁਹਾਨੂੰ ਜਿਹੜੀ ਸਰਕਾਰੀ ਸਹੂਲਤਾਂ ਬਹੁਤ ਮ- ਆਉਂਦੀਆਂ ਨੇ, ਤੁਹਾਨੂੰ ਕੋਈ ਅਜੇ ਤੱਕ ਸਰਕਾਰੀ ਸਹੂਲਤ ਨਹੀਂ ਮਿਲੀ, ਕਿਉਂਕਿ ਅ, ਸਰਕਾਰ ਦਾ ਦਾ- ਕਿੰਨਾ ਦੀ ਦਾਅਵਾ ਸੀ ਕਿ ਦੋ ਹਜ਼ਾਰ ਬਾਈ ਤੱਕ ਜਿਹੜੇ ਸੀ ਹਰ ਇੱਕ ਨੂੰ ਪੱਕੇ ਮਕਾਨ ਪਾ ਕੇ, ਲੈਟਰਿੰਗ ਬਾਥਰੂਮ ਪਾ ਕੇ ਦਿੱਤੇ ਜਾਣਗੇ। ਤੁਹਾਨੂੰ ਕੋਈ ਨਹੀਂ ਸਰਕਾਰ ਵੱਲੋਂ ਸਹੂਲਤ ਮਿਲੀ?
ਸਾਨੂੰ ਨਹੀਂ ਸਰ, ਅੱਜ ਤੀਕਰ ਕਣਕ ਵੀ ਨਹੀਂ ਮਿਲਦੀ, ਨਾ ਹੀ ਸਾਨੂੰ ਕੋਈ ਸਿਲੰਡਰ ਦੀ ਸਹੂਲਤ ਮਿਲੀ ਹੈ, ਨਾ ਹੀ ਘਰ ਬਾਰ ਦੀ ਕੋਈ ਸਹੂਲਤ ਨਹੀਂ ਮਿਲੀ ਸਰ। ਇੰਨੀ ਵਾਰ ਡੈਡੀ ਜੀ ਉਹਨਾਂ ਨੇ ਪਰ ਜਾ ਕੇ ਸਰਟੀਫਿਕੇਟ ਵੀ ਦਿੱਤੇ ਆ, ਪਰ ਅੱਜ ਤੱਕ ਸਾਨੂੰ ਕੋਈ ਸਹੂਲਤ ਨਹੀਂ ਮਿਲੀ।
ਮਤਲਬ ਤੁਹਾਡਾ ਜਿਹੜਾ ਉਹ ਅ, ਰਾਸ਼ਨ ਵਾਲਾ ਕਾ- ਰ- ਰਾਸ਼ਨ ਵਾਲਾ ਕਾਰਡ ਨਹੀਂ ਤੁਹਾਡਾ ਬਣਿਆ?
ਨਹੀਂ ਸਰ, ਸਾਡੇ ਡਾਕੂਮੈਂਟ ਅਸੀਂ ਦਿੰਦੇ ਆ ਬਣਾ ਕੇ, ਪਰ ਲੈ ਜਾਂਦੇ ਆ, ਲੈ ਲੈਂਦੇ ਆ ਰੱਖ ਕੇ, ਪਰ ਬਾਅਦ ਵਿੱਚ ਚਾੜਦੇ ਨਹੀਂ ਆ ਕੰਪਿਊਟਰ ਤੇ।
ਨਹੀਂ, ਸਰਪੰਚ ਨੂੰ ਤੁਸੀਂ ਲਿਖ ਕੇ ਨਹੀਂ ਦਿੱ- ਅ, ਦਿੱਤੇ ਉਹ ਜਿਹੜੇ ਫਾਰਮ, ਉਹ ਸਰਪੰਚ ਨੂੰ ਕਦੀ ਜਮ੍ਹਾਂ ਨਹੀਂ ਕਰਵਾਏ ਅ, ਜਾਂ ਸਰਪੰਚ ਨੂੰ ਕਿਹਾ ਨਹੀਂ ਆ ਕਿ ਜਦੋਂ ਇਲੈਕਸ਼ਨ ਆਉਂਦੀ ਆ ਜਾਂ ਜਦੋਂ ਵੋਟਾਂ ਹੁੰਦੀਆਂ ਨੇ, ਸਰਪੰਚ ਵੋਟ ਤੇ ਮੰਗਣ ਤੁਹਾਡੇ ਕੋਲ ਆਉਂਦਾ ਹੀ ਆ ਨਾ?
ਹਾਂਜੀ, ਵੋਟਾਂ ਮੰਗਣ ਆਉਂਦੇ ਆ, ਉਸ ਟਾਈਮ ਤੇ ਕਹਿੰਦੇ ਆ ਕਿ ਅਸੀਂ ਆਹ ਤੁਹਾਨੂੰ ਚੀਜ਼ ਦੇਵਾਂਗੇ, ਉਹ ਚੀਜ਼ ਦੇਵਾਂਗੇ, ਪਰ ਬਾਅਦ ਵਿੱਚ ਜਦੋਂ ਵੋਟਾਂ ਹੋ ਜਾਂਦੀਆਂ, ਉਸ ਤੋਂ ਬਾਅਦ ਕੋਈ ਕਿਸੇ ਨੂੰ ਕੀ ਪੁੱਛਦਾ ਹੈ? ਸਭ ਦੇ ਆਪੋ ਆਪਣੇ ਘਰ ਭਰਨ ਵਾਸਤੇ ਲੱਗੇ ਹੋਏ ਨੇ, ਕੋਈ ਕਿਸੇ ਨੂੰ ਕੁਛ ਨਹੀਂ ਪੁੱਛਦਾ ਹੈਗਾ।
ਅ, ਤੁਸੀਂ ਕਿਉਂਕਿ ਸਰਕਾਰਾਂ ਦਾ ਛੱਡੋ, ਸਰਕਾਰਾਂ ਤੇ ਵਾਅਦੇ ਕਰਦੀਆਂ ਨੇ ਤੇ ਪਰ ਜਦੋਂ ਗਰਾਊਂਡ ਜ਼ੀਰੋ ਤੇ ਆਣ ਕੇ ਵੇਖੀਦਾ ਏ ਤੇ ਉਹਨਾਂ ਦੇ ਜਿਹੜੇ ਵਾਅਦੇ ਉਹ ਖੋਖਲੇ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਬਹੁਤ ਸਾਰੇ ਜਿਹੜੇ ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਅ, ਗਰੀਬਾਂ ਦੀ ਬਾਂਹ ਫੜਦੇ ਨੇ, ਤੇ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੀ ਚਾਹੂੰਗੀ ਕਿ ਪਲੀਜ਼ ਹੋ ਸਕਦਾ ਤੇ ਸਾਡੀ ਮਦਦ ਕਰੋ।
ਠੀਕ ਹੈ।
ਮਦਦ ਹੀ ਚਾਹਾਂਗੇ ਕਿ ਸਾਡੀ ਮਦਦ ਥੋੜ੍ਹੀ ਹੋ ਜਾਵੇ, ਘਰ ਦੀ ਕੰਡੀਸ਼ਨ ਥੋੜ੍ਹੀ ਸੁਧਰ ਜਾਵੇ ਅਤੇ ਸਾਡਾ ਕਾਰੋਬਾਰ ਵਧੀਆ ਚੱਲ ਜੇ। ਬਸ ਇੰਨੀ ਹੀ ਮਿਹਰਬਾਨੀ ਹੋਊਗੀ। ਧੰਨਵਾਦ।
ਠੀਕ ਹੈ। ਸੋ ਭੈਣ ਨੇ ਭੈਣ ਨੇ ਭਰੇ ਮਨ ਦੇ ਨਾਲ ਆਪਣੀ ਸਾਰੀ ਜਿਹੜੀ ਦਾਸਤਾਨ ਹੈ ਉਹ ਦੱਸੀ ਏ ਕਿ ਸਾਡੇ ਘਰ ਦੇ ਹਾਲਾਤ ਕਿੱਦਾਂ। ਮੈਂ ਸਿੰਗਾਪੁਰ ਦੇ ਵਿੱਚ ਦੋ ਸਾਲ ਕਹਿੰਦੀ ਵਰਕ ਕੀਤਾ ਏ ਤੇ ਉਹ ਜਿੰਨੀ ਵੀ ਮ, ਮ, ਕਮਾਈ ਕੀਤੀ ਆ ਮਾਤਾ ਜੀ ਦੇ ਬਿਮਾਰੀ ਤੇ ਲੱਗ ਗਈ ਏ, ਪਰ ਅ, ਜੋ ਵਾਹਿਗੁਰੂ ਨੂੰ ਮਨਜ਼ੂਰ, ਮਾਤਾ ਜੀ ਵੀ ਨਹੀਂ ਰਹੇ ਇਸ ਸੰਸਾਰ ਤੇ, ਉਹ ਵੀ ਚਲ ਗਏ ਨੇ, ਘਰ ਦੇ ਹਾਲਾਤ ਵੀ ਨਹੀਂ ਸੁਧਰ ਸਕੇ। ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਉਹਨਾਂ ਐਨ ਆਰ ਆਈ ਵੀਰਾਂ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਜੋ ਸਮੇਂ-ਸਮੇਂ ਸਿਰ ਅ, ਗਰੀਬਾਂ ਦੀ ਬਾਂਹ ਫੜਦੇ ਨੇ, ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਇਸ ਅ, ਪਰਿਵਾਰ ਦੀ ਸਾਰ ਲਈ ਜਾਵੇ ਤਾਂ ਕਿ ਇਸ ਪਰਿਵਾਰ ਦੇ ਹਾਲਾਤ ਜਿਹੜੇ ਨੇ ਨਾ ਉਹ ਸੁਧਰ ਜਾਣ, ਕਿਉਂਕਿ ਘਰ ਦੀਆਂ ਦੀਵਾਰਾਂ ਤੱਕ ਵੀ ਨਹੀਂ ਹੈਗੀਆਂ, ਜਿਹੜੀਆਂ ਛੱਤਾਂ ਨੇ ਉਹ ਵੀ ਕੱਚੀਆਂ ਨੇ। ਸੋ ਇਸ ਅ, ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਅ, ਵੀਰੋ ਤੁਹਾਡੇ ਗਾੜੀ ਵੀ ਇੱਕ ਬੇਨਤੀ ਕਰਦਾ, ਜੇ ਤੁਸੀਂ ਮਦਦ ਨਹੀਂ ਨਾ ਕਰ ਸਕਦੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।